ਪੰਜਾਬ ਦੇ ਲੁਧਿਆਣਾ ਚ ਦੇਰ ਰਾਤ ਚੰਡੀਗੜ੍ਹ ਰੋਡ ਤੇ ਸੜਕ ਪਾਰ ਕਰਦੇ ਸਮੇਂ ਇੱਕ 18 ਸਾਲ ਦੇ ਨੌਜਵਾਨ ਨੂੰ ਟਿੱਪਰ ਨੇ ਕੁਚਲ ਕੇ ਰੱਖ ਦਿੱਤਾ। ਮਰਨ ਵਾਲੇ ਨੌਜਵਾਨ ਦਾ ਨਾਂ ਸੁਖਪ੍ਰੀਤ ਦੱਸਿਆ ਜਾ ਰਿਹਾ ਹੈ। ਸੜਕ ਪਾਰ ਕਰਦੇ ਸਮੇਂ ਸੁਖਪ੍ਰੀਤ ਦੇ ਹਾਦਸੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਸੁਖਪ੍ਰੀਤ 10ਵੀਂ ਪਾਸ ਵਿਦਿਆਰਥੀ ਸੀ। ਉਸ ਦਾ ਨਤੀਜਾ 2 ਦਿਨ ਪਹਿਲਾਂ ਹੀ ਆਇਆ ਸੀ। ਜਾਣਕਾਰੀ ਦਿੰਦਿਆਂ ਮ੍ਰਿਤਕ ਸੁਖਪ੍ਰੀਤ ਦੇ ਪਿਤਾ ਜਸਬੀਰ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਉਸ ਦਾ ਦੋਸਤ ਉਸ ਦੇ ਲੜਕੇ ਨੂੰ ਘਰੋਂ ਬੁਲਾਉਣ ਆਇਆ ਸੀ। ਉਹ ਉਸ ਦੇ ਨਾਲ ਚੰਡੀਗੜ੍ਹ ਰੋਡ ਤੇ ਇੱਕ ਪੈਲੇਸ ਵਿੱਚ ਚਲਾ ਗਿਆ। ਜਦੋਂ ਦੇਰ ਰਾਤ ਹੋ ਗਈ ਤਾਂ ਉਹ ਵਾਪਸ ਨਾ ਆਇਆ। ਉਸ ਦੇ ਫੋਨ ਦੇ ਉੱਪਰ ਉਸ ਦੇ ਪਿਤਾ ਨੇ ਕਈ ਫੋਨ ਕੀਤੇ ਅਤੇ ਇਸ ਦੌਰਾਨ ਉਸ ਦਾ ਫੋਨ ਬੰਦ ਆ ਰਿਹਾ ਸੀ। ਉਹ ਆਪਣੇ ਛੋਟੇ ਪੁੱਤਰ ਨੂੰ ਨਾਲ ਲੈ ਕੇ ਪੈਲੇਸ ਪਹੁੰਚ ਗਿਆ। ਕੁਝ ਪੁਲਿਸ ਮੁਲਾਜ਼ਮ ਸੁਖਪ੍ਰੀਤ ਦੇ ਦੋਸਤ ਨੂੰ ਆਪਣੇ ਨਾਲ ਪੈਲੇਸ ਲੈ ਜਾ ਰਹੇ ਸਨ। ਪਹਿਲਾਂ ਤਾਂ ਉਹਨਾਂ ਨੇ ਸੋਚਿਆ ਕਿ ਸ਼ਾਇਦ ਕੋਈ ਲੜਾਈ ਹੋਈ ਹੈ, ਪਰ ਜਦੋਂ ਪੁਲਿਸ ਮੁਲਾਜ਼ਮਾਂ ਨੇ ਇਸ ਮਾਮਲੇ ਬਾਰੇ ਪੁੱਛਿਆ ਤਾਂ ਪੁਲਿਸ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਇੱਕ ਨੌਜਵਾਨ ਦੀ ਲਾਸ਼ ਪਈ ਹੈ, ਜੇ ਕੋਈ ਪਛਾਣ ਸਕਦਾ ਹੈ ਤਾਂ ਸ਼ਨਾਖਤ ਕਰੇ। ਸੁਖਪ੍ਰੀਤ ਦੇ ਪਿਤਾ ਜਸਬੀਰ ਸਿੰਘ ਨੇ ਦੱਸਿਆ ਕਿ ਟਿੱਪਰ ਚਾਲਕ ਮੌਕੇ ਤੇ ਹੀ ਫਰਾਰ ਹੋ ਗਿਆ। ਇਸ ਸੰਬੰਧੀ ਥਾਣਾ ਫੋਕਲ ਪੁਆਇੰਟ ਦੀ ਪੁਲਿਸ ਕੋਲ ਸ਼ਿਕਾਇਤ ਦਰਜ ਹੈ। ਇਸ ਦੇ ਨਾਲ ਹੀ ਪੁਲਿਸ ਤੋਂ ਸੀਸੀਟੀਵੀ ਚੈੱਕ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਹੈ। ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਭਾਈ, ਮੇਰਾ ਨਾਮ ਜਸਵੀਰ ਸਿੰਘ ਹੈ।
ਥਾਣਾ ਫੋਕਲ ਪਿੰਡ ਵਿੱਚ ਆਏ ਹੋ, ਕੀ ਮੈਟਰ ਕੀ ਹੈਗਾ ਆਪਣਾ ਸਰ?
ਭਾਜੀ, ਮੇਰਾ ਮੁੰਡਾ ਕੱਲ੍ਹ ਘਰੋਂ ਵਿਆਹ 'ਤੇ ਗਿਆ ਸੀਗਾ।
ਠੀਕ ਹੈ ਜੀ।
ਵਿਆਹ ਤੋਂ 11:30 ਵਜੇ ਕਹਿੰਦਾ ਮੈਂ ਘਰੇ ਆ ਜਾਊਂਗਾ। ਉਸ ਤੋਂ ਬਾਅਦ ਉਹਦਾ ਫੋਨ ਸਵਿਚ ਆਫ ਹੋ ਗਿਆ। ਅਸੀਂ ਸਾਰੇ ਲੱਭਣ ਗਏ ਉੱਥੋਂ। ਉੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਸਾਡੇ ਮੁੰਡੇ ਦਾ ਉੱਥੇ ਐਕਸੀਡੈਂਟ ਹੋਇਆ ਹੋਇਆ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਸੀ, ਕਿੱਥੇ ਵਿਆਹ ਤੇ ਚਲਾ ਸੀ?
ਭਾਜੀ, ਵੀਰ ਪੈਲਸ, ਵੀਰ ਪੈਲਸ ਦੇ।
ਅੱਛਾ, ਕਿਹਦੇ ਨਾਲ ਗਿਆ ਸੀ ਵਿਆਹ ਤੇ?
ਸਰ, ਉਹਦਾ ਆਪਣੇ ਉਹਦੇ ਫਰੈਂਡ ਨੇ ਬੁਲਾਇਆ ਸੀਗਾ, ਛੋਟਾ ਮੁੰਡਾ ਛੱਡ ਕੇ ਆਇਆ ਉਹਨੂੰ ਅਤੇ ਕਹਿੰਦਾ ਮੈਂ ਆਪਣੇ ਫਰੈਂਡ ਨਾਲ ਵਾਪਸੀ ਆ ਜਾਊਂਗਾ।
ਮੈਂ ਉਹਨੂੰ ਛੱਡ ਕੇ ਗਿਆ ਜੀ।
ਉੱਥੋਂ ਐਕਸੀਡੈਂਟ ਹੋ ਗਿਆ। ਉਹਦੇ ਜਿੰਨੇ ਫਰੈਂਡ ਸੀਗੇ, ਕਿਸੇ ਨੇ ਵੀ ਉਹਦੀ ਬੋਡੀ ਦੀ ਸ਼ਨਾਖਤ ਨਹੀਂ ਕੀਤੀ। ਸਾਰੇ ਕਹਿੰਦੇ ਸਾਨੂੰ ਨਹੀਂ ਕੁਛ ਪਤਾ ਹੈਗਾ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿਸ ਤਰੀਕੇ ਨਾਲ ਹੋਇਆ ਵਾ ਤੇ
ਇਹ ਰੋਡ ਕ੍ਰੋਸ ਕਰਨ ਲੱਗਾ ਸੀਗਾ। ਰੋਡ ਕ੍ਰੋਸ ਕਰਦੇ ਹੋਏ ਟਰੱਕ ਵਾਲੇ ਨੇ ਟੱਕਰ ਮਾਰੀ, ਟਿੱਪਰ ਵਾਲੇ ਨੇ ਉਹਨੂੰ।
ਅੱਛਾ।
ਟਿੱਪਰ ਇੱਕ ਟੱਕਰ ਮਾਰ ਕੇ ਨਿਕਲਿਆ, ਉਸ ਤੋਂ ਉੱਪਰ ਇੱਕ ਟਰੱਕ ਹੋਰ ਨਿਕਲ ਗਿਆ ਉਹਦੇ ਉੱਪਰੋਂ।
ਭਾਈ, ਕਿੰਨੇ ਟਾਈਮ ਦੀ ਗੱਲ ਆ ਇਹ?
ਇਹ ਰਾਤੀ 11:30 ਵਜੇ ਦੀ ਗੱਲ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਸੀ, ਜਿਸ ਤਰ੍ਹਾਂ ਵੀ ਤੁਸੀਂ ਕਹਿ ਰਹੇ ਹੋ ਉਹਦੇ ਸਾਥੀਆਂ ਨੇ ਵੀ ਕੁਝ ਨਹੀਂ ਸਾਥ ਦਿੱਤਾ ਤੇ ਤੁਹਾਨੂੰ ਪਤਾ?
ਹਾਂਜੀ ਸਰ, ਸਾਨੂੰ ਅਸੀਂ ਫੋਨ ਸਵਿਚ ਆਫ ਹੋ ਗਿਆ ਉਹਦਾ, ਫੋਨ ਸਵਿਚ ਆਫ ਹੋ ਗਿਆ, ਤਾਂ ਕਰਕੇ ਅਸੀਂ ਕਿਹਾ ਮੁੰਡਾ ਆਇਆ ਨਹੀਂ ਹਜੇ। 11:30 ਵਜੇ ਕਿਹਾ ਸੀਗਾ। ਮੈਂ ਛੋਟੇ ਮੁੰਡੇ ਨੂੰ ਨਾਲ ਲਿਆ, ਮੈਂ ਕਿਹਾ ਪੁੱਤ ਕਿੱਥੇ ਗਿਆ ਸੀ? ਕਹਿੰਦਾ ਉੱਥੇ ਪੈਲਸ 'ਚ ਗਿਆ ਸੀਗਾ। ਮੈਂ ਕਿਹਾ ਚੱਲ ਚੱਲੀਏ ਆਪਾਂ। ਅਸੀਂ ਦੇਖਣ ਗਏ ਉੱਥੇ, ਦੇਖਿਆ ਉੱਥੇ ਮੁੰਡੇ ਨੂੰ ਅੰਦਰ ਭੇਜਿਆ ਸੀ। ਅੰਦਰ ਉਹਦਾ ਫਰੈਂਡ ਸੀਗਾ ਇੱਕ, ਉਹ ਫਰੈਂਡ ਇਹਨੂੰ ਫੜ ਕੇ ਬਾਹਰ ਪੁਲਿਸ ਵਾਲਿਆਂ ਕੋਲ ਲੈ ਗਿਆ। ਮੈਂ ਸੋਚਿਆ ਕਿਤੇ ਲੜਾਈ ਹੋ ਗਈ ਹੋਣੀ ਇਹਦੀ ਕੋਈ ਵੀ, ਤਾਂ ਕਰਕੇ ਪੁਲਿਸ ਵਾਲੇ ਖੜ੍ਹੇ ਹੋਏ ਨੇ। ਬਸ ਪੁਲਿਸ ਵਾਲਿਆਂ ਨੇ ਕਿਹਾ ਆਹ ਬੋਡੀ ਪਈ ਆ, ਇਹਦੀ ਸ਼ਨਾਖਤ ਕਰੋ। ਸਾਨੂੰ ਤਾਂ ਪਤਾ ਲੱਗਾ। ਅਸੀਂ ਚਾਹੁੰਦੇ ਹਾਂ ਸਾਡੇ ਮੁੰਡੇ ਨੂੰ ਇਨਸਾਫ ਮਿਲੇ।
ਕੀ ਲੱਗਦਾ ਵੀ ਆਏ ਦਿਨ ਵਿੱਚ ਇਹ ਜਿਹੜਾ ਹਾਦਸਾ ਟਿੱਪਰ ਨਾਲ ਹੋਇਆ ਜਾਂ ਕੋਈ ਟਰੱਕ ਵਗੈਰਾ, ਕਿਸ ਤਰ੍ਹਾਂ ਸੀ?
ਸਰ, ਟਿੱਪਰ ਨਾਲ ਹੋਇਆ। ਕਹਿੰਦੇ ਟਿੱਪਰ ਦੇ ਵਿੱਚ ਲੁੱਕ ਵਾਲੀ ਬਜਰੀ ਭਰੀ ਹੋਈ ਸੀਗੀ।
ਕੀ ਲੱਗਦਾ ਵੀ ਆਏ ਦਿਨ ਲੁਧਿਆਣੇ ਸ਼ਹਿਰ 'ਚ ਲਗਾਤਾਰ ਟਿੱਪਰਾਂ ਨੇ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ? ਹਾਲਾਂਕਿ ਪਰਸੋਂ ਵੀ ਇੱਕ ਰਾਤ ਨੂੰ ਜਿਹੜਾ ਹਾਦਸਾ ਹੋਇਆ ਵਾ ਤੇ ਹੁੰਦਾ ਚੌਂਕ ਦੇ ਵਿੱਚ।
ਸਰ, ਅਸੀਂ ਤਾਂ ਇਹ ਕਹਿੰਦੇ ਆ, ਇੰਨੇ ਹਾਦਸੇ ਹੋ ਰਹੇ, ਪੁਲਿਸ ਵਾਲਿਆਂ ਨੂੰ ਥੋੜ੍ਹੀ ਜਿਹੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵਾ ਵੀ ਹਾਂ, ਇੰਨੇ ਐਕਸੀਡੈਂਟ ਕਿਉਂ ਹੋ ਰਹੇ ਨੇ। ਨਾਕਾ ਤਾਂ ਲੱਗਾ ਹੋਣਾ ਚਾਹੀਦਾ, ਇੰਨਾ ਮੇਨ ਚੌਂਕ ਆ, ਸਾਹਮਣੇ ਪੈਲਸ ਹੈਗਾ ਵਾ, ਹਰ ਟਾਈਮ ਉੱਥੇ ਨਾਕਾ ਲੱਗਾ ਹੁੰਦਾ ਸੀਗਾ ਅੱਗੇ।
ਤੇ ਮੌਕੇ ਤੇ ਟਿੱਪਰ ਫੜਿਆ ਗਿਆ ਜਾਂ?
ਮੌਕੇ ਤੇ ਟਿੱਪਰ ਭੱਜ ਗਿਆ ਜੀ। ਇਹ ਕਹਿੰਦੇ ਮੈਟਰੋ ਰੋਡ ਵੱਲ ਆਇਆ ਵਾ। ਮੈਟਰੋ ਰੋਡ ਤੇ ਕਹਿੰਦੇ ਹੁਣ ਕਹਿੰਦੇ ਸਾਨੂੰ ਦਿਖ ਨਹੀਂ ਰਿਹਾ। ਰੋਡ ਤੇ ਐਡੇ ਵੱਡੇ ਵੱਡੇ ਕੈਮਰੇ ਲੱਗੇ ਹੋਏ ਨੇ, ਉਹ ਤੋਂ ਬਚ ਕੇ ਤਾਂ ਕੋਈ ਜਾ ਨਹੀਂ ਸਕਦਾ। ਇਹ ਉੱਥੇ ਹੁਣ ਸਾਨੂੰ ਇਹੀ ਗੱਲ ਆ ਕਹੀ ਜਾਂਦੇ ਨੇ ਵੀ ਹਾਂ, ਸਾਨੂੰ ਅਜੇ ਪਤਾ ਨਹੀਂ ਲੱਗ ਰਿਹਾ ਹੈਗਾ।
ਸਰ, ਮੁੰਡੇ ਦੀ ਉਮਰ ਕਿੰਨੀ ਕੁ ਸੀ?
ਮੁੰਡੇ ਦੀ ਉਮਰ ਸਰ 18 ਸਾਲ ਦੀ ਸੀਗੀ।
ਕਿਹੜੀ ਕਲਾਸ 'ਚ ਪੜ੍ਹਦਾ ਸੀਗਾ?
ਮੈਟ੍ਰਿਕ ਦਾ ਰਿਜ਼ਲਟ ਆਇਆ ਸਰ ਉਹਦਾ ਹਜੇ ਪਰਸੋਂ ਰਿਜ਼ਲਟ ਆਇਆ।
ਤੇ ਕੀ ਨਾਮ ਸੀਗਾ ਮੁੰਡੇ ਦਾ?
ਸੁਖਪ੍ਰੀਤ ਸਿੰਘ ਜੀ।
ਤੇ ਅੱਜ ਹੁਣ ਤੋਂ ਥਾਣਾ ਫੋਕਲ ਪੁਆਇੰਟ 'ਚ ਕੰਪਲੇਂਟ ਲਿਖਾਉਣ ਆਏ ਹੋ, ਕੀ ਆਸ਼ਵਾਸਨ ਲਗਾਇਆ ਪੁਲਿਸ ਵੱਲੋਂ ਕੀ?
ਸਰ, ਇਹ ਤਾਂ ਹਜੇ ਸਾਨੂੰ ਇਹੀ ਕਹਿ ਰਹੇ ਨੇ, ਹਜੇ ਸਾਨੂੰ ਪਤਾ ਨਹੀਂ ਲੱਗ ਰਿਹਾ, ਗੱਡੀ ਦਾ ਨੰਬਰ ਨਹੀਂ ਪਤਾ ਲੱਗ ਰਿਹਾ। ਗੱਡੀ ਕਹਿੰਦੇ ਇੱਧਰ ਮੈਟਰੋ ਰੋਡ 'ਤੇ ਆ ਕੇ ਗਾਇਬ ਹੋ ਗਈ, ਉੱਥੋਂ ਨਹੀਂ ਪਤਾ ਲੱਗ ਰਿਹਾ। ਅਸੀਂ ਇਹ ਦਰਖਾਸਤ ਕਰਦੇ ਹਾਂ ਕਿ ਸਾਡੇ ਮੁੰਡੇ ਨੂੰ ਇਨਸਾਫ ਮਿਲੇ।
ਤੇ ਸਰ, ਜਿਹੜੀ ਮੌਕੇ ਦੀ ਬੋਡੀ ਜਿਹੜੀ ਆ ਸਿਵਲ ਹਸਪੀਟਲ 'ਚ ਲੈ ਕੇ ਗਏ?
ਸਰ, ਸਿਵਲ ਹਸਪੀਟਲ ਲੈ ਕੇ ਗਏ ਨੇ।
ਕਿਸ ਤਰੀਕੇ ਨਾਲ ਲੈ ਗਏ? ਐਂਬੂਲੈਂਸ ਪਹੁੰਚੀ ਸੀ ਮੌਕੇ ਤੇ?
ਨਹੀਂ ਸਰ, ਐਂਬੂਲੈਂਸ ਨਹੀਂ ਪਹੁੰਚੀ। ਇੱਕ ਗੱਡੀ ਰੋਕ ਕੇ ਉਹਦੇ ਵਿੱਚ ਲੈ ਕੇ ਗਏ ਨੇ, ਬਲੈਰੋ ਗੱਡੀ ਦੇ ਵਿੱਚ।
ਬਲੈਰੋ ਗੱਡੀ ASI ਨੇ ਖੜੀ ਕਰੀ।
ਤੇ ਪੁਲਿਸ ਜਿਹੜੀ ਮੌਕੇ ਤੇ ਕਿੰਨੇ ਵਜੇ ਪਹੁੰਚੀ ਸੀ ਉੱਥੇ?
ਸਰ, ਅਸੀਂ ਲੇਟ ਪਹੁੰਚੇ ਨਾ, ਸਾਨੂੰ ਕਿਸੇ ਨੇ ਖਬਰ ਨਹੀਂ ਪਹੁੰਚਾਈ।
ਅੱਛਾ।
ਸਾਨੂੰ ਤਾਂ ਅਸੀਂ ਆਪ ਲੱਭਣ ਆਏ ਮੁੰਡੇ ਨੂੰ ਤਾਂ ਪਤਾ ਲੱਗਾ ਸਾਨੂੰ। ਕਿਸੇ ਨੇ ਸਾਨੂੰ ਖਬਰ ਨਹੀਂ ਪਹੁੰਚਾਈ ਵੀ ਇੱਦਾਂ ਐਕਸੀਡੈਂਟ ਹੋ ਗਿਆ ਤੁਹਾਡੇ ਮੁੰਡੇ ਦਾ, ਵੀ ਤੁਸੀਂ ਆ ਕੇ ਦੇਖ ਲਓ।
ਸਰ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਸਾਰਾ ਪਰਿਵਾਰ?
ਸਰ, ਅਸੀਂ ਤਾਜਪੁਰ ਰੋਡ ਤੋਂ ਆਏ, ਬਾਬਾ ਜੀਵਨ ਸਿੰਘ ਨਗਰ ਤੋਂ।
ਠੀਕ ਹੈ।
ਨਤਰਾਮ ਜੀ।
ਤੁਸੀਂ ਕੀ ਲੱਗਦੇ ਸੀ ਬੱਚੇ ਦੇ?
ਮੈਂ ਚਾਚਾ ਜੀ।
ਕੀ ਮੈਟਰ ਕੀ ਹੋਇਆ ਤੁਹਾਡੇ ਭਤੀਜੇ ਨਾਲ?
ਭਾਜੀ, ਉਹ ਮੁੰਡਿਆਂ ਨਾਲ ਗਿਆ ਸੀ, ਰਾਤੀ ਫੋਨ ਆਇਆ ਸੀ ਉਹਨਾਂ ਨੂੰ ਕਿ ਮੁੰਡੇ ਨਾਲ ਕਿਸੇ ਦਾ ਫੋਨ ਆਇਆ ਕਿ ਉਹ ਕਿਸੇ ਫੰਕਸ਼ਨ 'ਤੇ ਜਾਣਾ ਵਾ। ਉਸ ਤੋਂ ਬਾਅਦ ਛੋਟਾ ਭਤੀਜਾ ਮੇਰਾ ਛੱਡ ਕੇ ਆਇਆ ਉਹਨਾਂ ਨੂੰ। ਉਸ ਤੋਂ ਬਾਅਦ 11 ਵਜੇ ਭਾਜੀ ਫੋਨ ਕੀਤਾ। 11 ਵਜੇ ਉਹ ਕਹਿ ਰਿਹਾ ਜੀ ਮੈਂ ਥੋੜ੍ਹਾ ਅੱਧਾ ਘੰਟਾ ਲੇਟ ਹੋ ਜਾਊਂਗਾ। ਅੱਧੇ ਘੰਟੇ ਬਾਅਦ ਫੋਨ ਕੀਤਾ ਤਾਂ ਫੋਨ ਸਵਿਚ ਆਫ ਆ ਰਿਹਾ ਸੀ। ਉਸ ਤੋਂ ਬਾਅਦ ਵੱਡੇ ਭਰਾ ਨੇ ਮੇਰੇ ਨੇ, ਲੜਕੇ ਦੇ ਪਾਪਾ ਨੇ ਛੋਟੇ ਲੜਕੇ ਨੂੰ ਨਾਲ ਲੈ ਗਏ ਅਤੇ ਉੱਥੇ ਡੈੱਡ ਬੋਡੀ ਮਿਲੀ ਉਹਨਾਂ ਦੀ। ਅਤੇ ਉਹ ਜਿਹੜੇ ਨਾਲ ਉਹਦੇ ਯਾਰ ਦੋਸਤ ਸੀ, ਕੋਈ ਵੀ ਉਹਨਾਂ ਦੇ ਨਾਲ ਨਹੀਂ ਸੀਗਾ।
ਤੇ ਜਿਹਦੇ ਨਾਲ ਸਰ ਉਹ ਗਿਆ ਸੀਗਾ ਯਾਰ ਦੋਸਤ ਦੇ ਨਾਲ, ਤੇ ਉਸ ਦੇ ਕੋਲੋਂ ਤੁਹਾਡੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ ਵੀ ਕੀ ਕਾਰਨ ਹੋਇਆ ਅਜਿਹਾ ਜਿਹੜਾ ਉਹ ਇਸ ਤਰ੍ਹਾਂ ਮਤਲਬ ਪੈਲਸ ਤੋਂ ਬਾਹਰ ਆ ਰਿਹਾ?
ਸਰ, ਉਹਨਾਂ ਨੂੰ ਅਸੀਂ ਬੁਲਾ ਰਹੇ ਕੱਲ੍ਹ ਦੇ, ਉਹ ਆ ਨਹੀਂ ਰਹੇ ਇੱਥੇ।
ਕੋਈ ਸੁਣਵਾਈ ਨਹੀਂ, ਕਿਸੇ ਨੂੰ ਬੁਲਾਇਆ ਨਹੀਂ ਜਾ ਰਿਹਾ। ਇਹ ਕਹਿ ਰਹੇ ਪਹਿਲਾਂ ਗੱਡੀ ਫੜਾਂਗੇ, ਗੱਡੀ ਫੜਾਂਗੇ, ਗੱਡੀ ਹਾਲੇ ਤੱਕ ਫੜੀ ਨਹੀਂ ਹੈਗੀ। ਬਸ ਇਹੀ ਕਹੀ ਜਾ ਰਹੇ ਕਿ ਬਸ ਪਤਾ ਨਹੀਂ ਲੱਗ ਰਿਹਾ ਕੀ ਆ, ਕੁਛ ਨਹੀਂ ਦੱਸ ਰਹੇ ਹੈਗੇ ਜੀ।
ਜਿਹਦੇ ਫਰੈਂਡ ਨਾਲ ਗਿਆ, ਤੁਹਾਡੀ ਕੋਈ ਜਾਣ ਪਛਾਣ ਦੇ ਵਿੱਚ ਸੀਗਾ ਜਾਂ ਕਿਸ ਤਰ੍ਹਾਂ ਤੁਹਾਡੀ ਨੌਲੇਜ ਵਿੱਚ ਹੈਗਾ ਕੋਈ?
ਸਰ, ਇਹ ਕਲਾਸ ਫੈਲੋ ਸੀਗੇ ਉਹਦੇ।
ਨਹੀਂ ਨਹੀਂ ਜੀ, ਕਲਾਸ ਫੈਲੋ ਸੀ ਜੀ ਉਹਨਾਂ ਦਾ।
ਅੱਛਾ, ਕਲਾਸ ਫੈਲੋ ਨਾਲ ਹੀ ਗਿਆ ਸੀ।
ਹਾਂਜੀ ਹਾਂਜੀ।
ਤੇ ਹੁਣ ਥਾਣਾ ਫੋਕਲ ਪੁਆਇੰਟ ਚ ਆਏ ਹੋ, ਕੀ ਪਰਿਵਾਰ ਮੰਗ ਕੀ ਕਰ ਰਹੇ ਹੋ ਸਾਹਿਬ?
ਅਸੀਂ ਇਹੀ ਮੰਗ ਕਰ ਰਹੇ ਹਾਂ ਭਾਈ ਕਿ ਲੜਕੇ ਨੂੰ ਇਨਸਾਫ ਮਿਲੇ ਬਸ।
ਠੀਕ ਹੈ।
ਰਾਤ ਇੱਕ ਵੀਰ ਪੈਲੇਸ ਦੇ ਬਾਹਰ ਜਿਹੜਾ ਐਕਸੀਡੈਂਟ ਹੋਇਆ, ਕੀ ਹੈ ਸਾਰਾ ਮੈਟਰ ਸਰ, ਮਾਮਲਾ ਕੀ ਹੈ?
ਮੈਟਰ ਲੇਟ ਰਾਤ ਹੋਇਆ ਹੈ, 11:30 ਵਜੇ ਦੇ ਲਗਭਗ ਟਾਈਮ ਸੀਗਾ।
ਓਕੇ।
ਤਾਂ ਸੁੰਨਸਾਨ ਸੜਕਾਂ ਸੀਗੀਆਂ, ਜਿੱਦਾਂ ਰਾਤ ਨੂੰ ਲੋਕ ਟ੍ਰੈਫਿਕ ਦੇ ਆਪਣੇ ਸਿਗਨਲ ਦੇ ਵਿੱਚ ਅਗਲਾ ਤੇਜ਼ ਆ ਰਿਹਾ ਸੀਗਾ।
ਜੀ।
ਇਹ ਮੁੰਡਾ ਵੀ ਅੰਦਰੋਂ ਨਿਕਲਿਆ ਵੀਰ ਪੈਲਸ ਤੋਂ, ਫੋਨ 'ਤੇ ਟੱਚ ਸੀਗਾ ਇਹ, ਇਹਨੇ ਵੀ ਧਿਆਨ ਨਹੀਂ ਮਾਰਿਆ। ਗੱਡੀ ਵਾਲਾ ਜਿਹੜਾ ਸੀਗਾ ਉਹ ਵੀ ਆਪਣੀ ਫਾਸਟ ਰਫਤਾਰ ਨਾਲ, ਉਹਨੇ ਤਾਂ ਇੱਦਾਂ ਲੱਗਦਾ ਜਿੱਦਾਂ ਦੇਖਿਆ ਹੀ ਨਹੀਂ ਹੁੰਦਾ। ਇਹ ਵੀ ਸੈਂਟਰ ਵਿੱਚ ਸੜਕ ਦੇ ਆ, ਜਿੱਦਾਂ ਹੁਣ ਆਪਾਂ ਦੇਖਿਆ ਉੱਥੇ ਜਾ ਕੇ ਕੈਮਰੇ ਕੁਮਰੇ, ਤਾਂ ਧਿਆਨ ਦੋਨਾਂ ਨੇ ਕਿਸੇ ਨੇ ਨਹੀਂ ਦਿੱਤਾ।
ਸੀਸੀਟੀਵੀ ਦੇ ਵਿੱਚ ਕੀ ਨਜ਼ਰ ਆਇਆ? ਮੁੰਡੇ ਵੱਲੋਂ ਅੰਦਰ ਕੋਈ ਗੱਲਬਾਤ ਹੋਈ ਸੀਗੀ ਵੀਰ ਪੈਲੇਸ ਦੇ ਵਿੱਚ ਕਿ ਕਿੱਦਾਂ?
ਨਹੀਂ ਨਹੀਂ, ਉਹ ਉੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਉਹ ਫੁਟੇਜ ਦੇ ਵਿੱਚ ਬਿਲਕੁਲ ਆਰਾਮ ਨਾਲ ਨੋਰਮਲੀ ਆ ਰਿਹਾ, ਉਹ ਫੋਨ 'ਤੇ ਆਪਣੀ ਗੱਲਬਾਤ ਕਰਦਾ, ਕੋਈ ਇੱਦਾਂ ਦੀ ਨਹੀਂ ਆ ਰਿਹਾ ਵੀ ਜਾਂ ਅੰਦਰੋਂ ਭੱਜ ਕੇ ਨਹੀਂ ਆਇਆ ਹੈ।
ਜੀ।
ਬਿਲਕੁਲ ਜਿੱਦਾਂ ਆਪਾਂ ਨੋਰਮਲੀ ਇੱਦਾਂ ਹੀ ਆਇਆ, ਕੋਈ ਪ੍ਰੋਬਲਮ ਨਹੀਂ।
ਪਰ ਸਰ, ਜਿਹੜੀ ਵੀਰ ਪੈਲੇਸ ਦੇ ਬਿਲਕੁਲ ਸਾਹਮਣੇ ਬੱਤੀਆਂ ਦੇ ਕੋਲ ਨਾਕਾ ਲੱਗਦਾ, ਰਾਤ ਨੂੰ ਉੱਥੇ ਕੋਈ ਪੁਲਿਸ ਨਹੀਂ ਖੜਦੀ?
ਰਾਤ ਨੂੰ ਨਾਕਾ ਨਹੀਂ, ਰਾਤ ਨੂੰ ਪੈਟਰੋਲਿੰਗ ਹੁੰਦੀ ਹੈ।
ਜੀ।
ਰਾਤ ਨੂੰ ਪੈਟਰੋਲਿੰਗ ਹੁੰਦੀ ਹੈ, ਨਾਕੇ ਤਾਂ ਮੇਨ ਜਿਹੜੇ ਆਊਟਰ ਗਾਰਡਨ 'ਤੇ ਲੱਗੇ ਹੁੰਦੇ ਆ।
ਨਹੀਂ, ਉੱਥੇ ਕੋਈ ਪੁਲਿਸ ਰਾਤ ਨੂੰ ਨਹੀਂ ਹੁੰਦੀ ਸਪੋਰਟ ਲਈ?
ਉੱਥੇ ਤਾਂ ਜਿੱਦਾਂ ਹੁਣ ਸਾਡੀ ਘੁੰਮਦੀ ਫੋਰਸ ਆ, ਉਹਨੂੰ ਗਸ਼ਤ ਕਹਿੰਦੇ ਹੁੰਦੇ, ਪੈਟਰੋਲਿੰਗ।
ਜੀ।
ਸਰ, ਲੜਕੇ ਦੀ ਉਮਰ ਕਿੰਨੀ ਕਾ, ਕੀ ਨਾਮ ਸੀਗਾ ਪਰਿਵਾਰ?
ਲਗਭਗ 20 ਸਾਲ ਦੇ ਲਗਭਗ ਹੈ, ਬੱਚਾ ਹੀ ਹੈ, ਛੋਟਾ ਹੀ ਹੈ।
ਓਕੇ ਜੀ। ਸਰ, ਪਰਿਵਾਰ ਇੱਕ ਇਨਸਾਫ ਦੀ ਮੰਗ ਕਰ ਰਿਹਾ, ਉਸ ਦੇ ਉੱਪਰ ਕਾਰਵਾਈ ਕੀ ਕੀਤੀ ਜਾਊਗੀ, ਜਿਸ ਤਰ੍ਹਾਂ ਕਿ ਟਿੱਪਰ ਚਾਲਕ ਨੇ ਇਸ ਨੂੰ ਕੁਚਲਿਆ ਵਾ ਰਾਤ?
10 ਤੇ ਉਹਦੇ ਬਾਰੇ ਪਤਾ ਨਹੀਂ ਲੱਗਿਆ, ਇੰਨਾ ਪਤਾ ਲੱਗ ਗਿਆ ਵੀ ਟਿੱਪਰ ਦੇ ਥੱਲੇ ਆ ਗਿਆ। ਠੀਕ ਹੈ, ਜਦੋਂ ਉਹਦੇ ਬਾਰੇ ਪਤਾ ਲੱਗੂਗਾ ਤਾਂ ਉਹਦਾ ਵਾਧਾ ਕੀਤਾ ਜਾਊਗਾ। ਇਹ ਪਰਚਾ ਫਿਲਹਾਲ ਪਰਚਾ ਦਰਜ ਕੀਤਾ ਜਾਊਗਾ। ਹਾਂ, ਮ੍ਰਿਤਕ ਦਾ ਨਾਮ ਸੁਖਪ੍ਰੀਤ ਸਿੰਘ ਹੈ।
ਮ੍ਰਿਤਕ ਦਾ ਨਾਮ ਕੀ ਹੈ? ਕਿਹੜੇ ਧਾਰਾਵਾਂ ਦੀਆਂ ਪਰਚਾ ਜਿਹੜੇ ਦਰਜ ਕੀਤੇ ਜਾਣਗੇ?
ਉੱਤੇ 304 ਏ ਲੱਗਦੀ ਹੁੰਦੀ ਹੈ, 279, 304 ਏ।
ਜੀ। ਠੀਕ ਹੈ ਜੀ।
ਠੀਕ ਹੈ ਸਰ, ਓਕੇ।